ਪੁਲਿਸ ਮੁਲਾਜ਼ਮ ਰੋਕ ਕੇ ਕਹਿੰਦੇ ਹੌਲੀ ਚਲਾ ਲਾ ਜੀ, ਪਹਿਲੀ ਗੱਲ ਬਦਤਮੀਜ਼ੀ ਨਾਲ ਬੋਲਦੇ ਵੇ। ਅੱਗੋਂ ਫਾਦਰ ਸਾਹਿਬ ਕਹਿੰਦੇ ਵੀ ਤੁਸੀਂ ਮਤਲਬ ਕੀ ਹੋ ਗਿਆ? ਅੱਗੋਂ ਕਹਿੰਦੇ ਤੈਨੂੰ ਦਿਖਦਾ ਨਹੀਂ, ਤੂੰ ਹੌਲੀ ਚਲਾ ਲੈ ਜੀ। ਤੇ ਉਹਨਾਂ ਨੇ ਇੰਨੀ ਗੱਲ ਕਹੀ ਵੀ ਆਰਾਮ ਨਾਲ ਹੀ ਆਨੇ ਪਏ ਆ, ਇਹਨਾਂ ਨੇ ਅੱਗੋਂ ਦੀ ਥੱਪੜ ਕੱਢ ਕੇ ਮਾਰਤਾ ਜੀ।
ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਜੀ।
ਕਿ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ।
ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਹੂੰ
ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਹਾਂਜੀ।
ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ, ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ।
ਜੀ ਜੀ ਜੀ
ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੀ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ, ਮੈਂ ਇਹਨੂੰ ਅੰਦਰ ਲਿਆਇਆ ਜੀ।
ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਹੈ, ਕਹਿ ਰਹੇ ਹੈ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। SHO ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ।
ਉਹਨਾਂ ਨੇ ਇੰਨੀ ਗੱਲ ਕਹੀ ਵੀ ਤੂੰ ਹੱਥ ਕਿਉਂ ਚੱਕਣਾ ਮੈਂ? ਅੱਗੋਂ ਲਿਆ ਕੇ ਜੀ ਤਿੰਨ ਪੁਲਿਸ ਮੁਲਾਜ਼ਮ ਸੀਗੇ, ਡਾਂਗਾਂ ਮਾਰ ਮਾਰ ਕੇ ਸਾਨੂੰ ਰੋਡ ਤੇ ਇਹਨਾਂ ਨੇ ਕੁੱਟਣ ਲੱਗ ਗਏ। ਮੇਰੀ ਇਹਨਾਂ ਨੇ ਪੱਗ ਵੀ ਲਾਤੀ, ਮੈਂ ਜਾਨ ਬਚਾ ਕੇ ਆਪਣੀ ਨਿਕਲਣੀ ਸੀ, ਮੈਨੂੰ ਘੜੀਸ ਦੇ ਥਾਣੇ ਦੇ ਅੰਦਰ ਲੈ ਕੇ ਜਾਂਦੇ ਵੇ। ਮੈਂ ਇਹਨਾਂ ਦੇ ਹੱਥੋਂ ਔਖਾ ਸੌਖਾ ਹੋ ਕੇ ਨਿਕਲ ਗਿਆ ਵੀ ਮੈਂ ਫੋਨ ਕਰਕੇ ਜਾਨ ਬਚਾਵਾਂ ਆਪਣੀ, ਨਹੀਂ ਤਾਂ ਅੰਦਰ ਇਹਨਾਂ ਨੇ ਮੈਨੂੰ ਵੀ ਨਾਲ ਹੀ ਘੜੀਸਣਾ ਸੀ, ਕਿਸੇ ਨੂੰ ਘਰੇ ਪਤਾ ਵੀ ਨਹੀਂ ਲੱਗ ਪਾਣਾ ਸੀ।
ਇਹਨਾਂ ਤੋਂ ਪੁੱਛਿਆ ਜਾਵੇ ਕਿਸੇ ਤੋਂ ਵੀ, ਕੋਈ ਵੀ ਕਹਿ ਸਕਦਾ ਹੋਵੇ ਕਿ ਅਸੀਂ ਕੋਈ ਵੀ ਤੋੜ ਭੰਨ ਕੀਤੀ ਹੈ। ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ, ਅੰਦਰ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ। ਇੰਨਾ ਇੰਨਾ ਚੀਕ ਰਹੇ ਸੀ, ਮੇਰਾ ਬੇਟਾ ਜਾਨ ਛੁਡਾ ਕੇ ਉਹਨਾਂ ਕੋਲੋਂ ਭੱਜ ਕੇ ਆਇਆ।
ਸਾਡੇ ਦੋਨਾਂ ਨਾਲ ਹੋਈ ਹੈ ਜੀ, ਫਾਦਰ ਸਾਹਿਬ ਤੇ ਮੇਰੇ ਨਾਲ ਜੀ। ਮੈਂ ਤਾਂ ਆਪਣੀ ਜਾਨ ਬਚਾ ਕੇ ਨਿਕਲ ਗਿਆ ਜੀ।
ਫਾਦਰ ਸਾਹਿਬ ਦਾ ਕੀ ਨਾਮ ਹੈ?
ਸਰਦਾਰ ਸਰਬਜੀਤ ਸਿੰਘ ਜੀ।
ਅੱਛਾ, ਤੇ ਹੁਣ ਫਾਦਰ ਸਾਹਿਬ ਕਿੱਥੇ ਨੇ?
ਉਹ ਥਾਣੇ ਦੇ ਅੰਦਰ ਹੀ ਨੇ ਜੀ, ਉਹਨਾਂ ਨੂੰ ਅੰਦਰ ਰੂਮ ਦੇ ਵਿੱਚ ਲੈ ਕੇ ਡਾਂਗਾਂ ਦੇ ਨਾਲ ਇਹਨਾਂ ਨੇ ਕੁੱਟਿਆ ਵਾ ਬੇਰਹਿਮੀ ਨਾਲ ਜੀ।
ਨਹੀਂ, ਕਾਰਨ ਕੀ ਆ ਡਾਂਗਾਂ ਨੇ ਮਾਰਨਾ ਇੰਨੇ ਕੀ?
ਕੁਛ ਵੀ ਨਹੀਂ ਜੀ, ਗੁੰਡਾਗਰਦੀ ਪੁਲਿਸ ਦੀ, ਸ਼ਰੇਆਮ ਗੁੰਡਾਗਰਦੀ ਹੈ ਜੀ।
ਉਹ ਕਾਹਦੀ?
ਆ ਬੰਦੇ ਇੱਥੇ ਗਵਾਹ ਖੜੇ ਹੋਏ ਸੀਗੇ ਸਾਡੇ ਕੋਲ, ਉਹਨਾਂ ਦੀ ਵੀ ਵੀਡੀਓ ਹੈਗੀ ਆ ਬੋਲਦੇ ਹੋਏ ਦੀ ਵੀ ਇਹ ਨਜਾਇਜ਼ ਇਹਨਾਂ ਨੇ ਕੀਤੀ। ਸਾਡੇ ਕੋਲ ਵੀਡੀਓ ਦਾ ਕਲਿੱਪ ਹੈਗਾ ਜਿਹਦੇ ਵਿੱਚ ਡਾਂਗਾਂ ਮਾਰਦੇ ਪਏ ਨੇ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹਨੇ ਧੱਕੇ ਮਾਰ ਕੇ ਦੇਖੋ ਕੀ ਹਾਲ ਕੀਤਾ।
ਜੀ ਜੀ। ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੇ ਗੱਲ ਕੀਤੀ ਜਾਵੇ Ludhiana ਸ਼ਹਿਰ ਦੇ ਸ਼ਿੰਗਾਰ ਚੌਂਕੀ ਦਾ, ਸ਼ਿੰਗਾਰ ਚੌਂਕੀ ਦੇ
ਮੇਰੇ ਸਰ ਇਹਨਾਂ ਨੇ ਇਹ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ
ਜੀ
ਬਾਹਰ ਜਿਹੜਾ ਹਮਲਾ ਹੋ ਜਾਂਦਾ, ਹਮਲਾ ਕਿਸ
ਇਹ ਮੇਰੇ ਮੱਥੇ ਸੱਟ ਲੱਗੀ ਹੈ ਜੀ।
ਜੀ।
ਗੱਲ ਤੋਂ ਹੁੰਦਾ ਉਹ ਵੀ ਤੁਹਾਨੂੰ ਤਸਵੀਰ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। Ludhiana ਦੇ ਸ਼ਿੰਗਾਰ ਚੌਂਕੀ ਦੇ ਬਾਹਰ ਹੋਇਆ ਵੱਡਾ ਹੰਗਾਮਾ ਤੇ ਮਾਮਲਾ ਜਾਣ ਲੈਣਾ। ਮੈਮ, ਕੀ ਹੋਇਆ ਕੀ ਇੱਥੇ ਇੱਕ ਆਏ ਹੋ ਚੌਂਕ ਸ਼ਿੰਗਾਰ ਚੌਂਕੀ?
ਹਾਂਜੀ ਸਰ, ਮੇਰੇ ਹਸਬੈਂਡ ਔਰ ਬੇਟਾ, ਸਵਾਦ ਰੈਸਟੋਰੈਂਟ ਆ ਸਾਡਾ ਇੱਥੇ ਹੀ ਔਰ ਸ਼ਿਵਾਜੀ ਨਗਰ, ਉੱਥੋਂ ਵਾਪਿਸ ਆ ਰਹੇ ਸੀ ਰੈਸਟੋਰੈਂਟ ਬੰਦ ਕਰਕੇ ਔਰ ਵਾਪਸ ਆਉਂਦੇ ਆਉਂਦੇ ਐਕਟਿਵਾ ਦੇ ਉੱਪਰ ਉਹਨਾਂ ਨੂੰ ਪੁਲਿਸ ਵਾਲਿਆਂ ਦੁਆਰਾ ਰੋਕਿਆ ਗਿਆ ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ।
ਅੱਛਾ ਜੀ। ਹੂੰ। ਹੂੰ।
ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਹਾਂਜੀ।
ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਹਾਂਜੀ। ਜੀ। ਜੀ।
ਠੀਕ ਹੈ ਜੀ, ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ।
ਜੀ।
ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ।
ਜੀ।
ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ।
ਜੀ।
ਐਸਐਚਓ ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ।
ਬੇਟੇ ਦਾ, ਹਸਬੈਂਡ ਦਾ ਕੀ ਨਾਮ ਹੈ?
ਹਸਬੈਂਡ ਦਾ ਨਾਮ ਸਰਬਜੀਤ ਸਿੰਘ ਹੈ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ ਹੈ।
ਉਹ ਕਿੱਥੋਂ ਦੀ ਆ ਰਹੀ ਸੀ, ਕਿੱਥੋਂ ਜਾ ਰਹੀ ਸੀ?
ਇਹ ਸਵਾਦ ਰੈਸਟੋਰੈਂਟ ਤੋਂ ਆ ਰਹੇ ਸੀ, ਸ਼ਿੰਗਾਰ ਸ਼ਿਵਾਜੀ ਨਗਰ ਤੋਂ, ਔਰ ਸਾਡਾ ਘਰ ਜਮਾਲਪੁਰ ਹੈ, ਜਮਾਲਪੁਰ ਜਾ ਰਹੇ ਸੀ।
ਤੁਹਾਡਾ ਕੀ ਨਾਮ? ਅੱਛਾ। ਹੂੰ। ਹੂੰ। ਅੱਛਾ, ਤੁਹਾਡਾ ਕੀ ਨਾਮ ਹੈ?
ਔਰ ਮੇਰਾ ਨਾਮ ਸਰਬਜੀਤ ਕੌਰ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਸਿਰਫ ਇੱਕੋ ਹੀ ਇਨਸਾਫ ਮੰਗਦੀ ਹਾਂ ਜੀ, ਇਹਨਾਂ ਸਾਰੇ ਪੁਲਿਸ ਵਾਲਿਆਂ ਦੀ ਹੁਣੇ ਇਹਨਾਂ ਦਾ ਮੁਆਇਨਾ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਫੁੱਲ ਡਰਿੰਕ ਕਰ ਰੱਖੀ ਹੈ।
ਹਾਂ।
ਇੰਨਾ ਗਾਲੀ ਗਲੋਚ ਕੀਤਾ ਗਿਆ ਸਾਡੇ ਲੇਡੀਜ਼ ਦੇ ਨਾਲ, ਇਹਨਾਂ ਨੇ ਅੰਨੇ ਵਾਹ ਉਹਨਾਂ ਨੂੰ ਕੁੱਟਿਆ, ਸਿਰ ਤੱਕ ਪਾੜਤਾ ਉਹਨਾਂ ਦਾ।
ਹੂੰ।
ਇੰਨਾ ਜ਼ਿਆਦਾ ਚੀਕਾਂ ਦੀ ਆਵਾਜ਼ ਆ ਰਹੀ ਸੀ ਫੋਨ ਤੇ ਹੀ ਜਦੋਂ ਮੈਨੂੰ ਫੋਨ ਆਇਆ ਕਿ ਅਸੀਂ ਉਹਨੇ ਪੈਰੀ ਭੱਜਦੇ ਆਏ ਆ ਇੱਥੇ।
ਹੂੰ। ਹੂੰ।
ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਮੈਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਕਰ ਰਹੀ ਹਾਂ ਕਿ ਜਿਹੜੇ ਵੀ ਕੋਈ ਵੀ ਸਿੱਖ ਭੈਣ ਭਰਾ ਹੈ, ਪਲੀਜ਼ ਸਾਡੀ ਆ ਕੇ ਮਦਦ ਕਰਨ ਔਰ ਇਹਨਾਂ ਦੇ ਕੋਲੋਂ, ਹੈਵਾਨਾਂ ਦੇ ਕੋਲੋਂ ਮੇਰੇ ਹਸਬੈਂਡ ਨੂੰ ਛੁਡਾਉਣ ਬਸ।
ਕਹਿੰਦੇ ਕਿ ਤੋੜ ਭੰਨ ਵੀ ਕੀਤੀ ਗਈ ਥਾਣੇ 'ਚ।
ਇਹਨਾਂ ਨੇ ਦੇਖੋ ਜੀ, ਸਾਰੇ ਇੱਥੇ ਗਵਾਹ, ਇੰਨੇ ਗਵਾਹ ਖੜੇ ਆ, ਇਹਨਾਂ ਤੋਂ ਪੁੱਛਿਆ ਜਾਵੇ ਕਿਸੇ ਤੋਂ ਵੀ, ਕੋਈ ਵੀ ਕਹਿ ਸਕਦਾ ਹੋਵੇ ਕਿ ਅਸੀਂ ਕੋਈ ਵੀ ਤੋੜ ਭੰਨ ਕੀਤੀ ਹੈ। ਚੀਕਾਂ ਦੀ ਆਵਾਜ਼ਾਂ ਆ ਰਹੀਆਂ ਸੀ, ਅੰਦਰ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ, ਇੰਨੇ ਇੰਨਾ ਚੀਕ ਰਹੇ ਸੀ। ਮੇਰਾ ਬੇਟਾ ਜਾਨ ਛੁਡਾ ਕੇ ਉਹਨਾਂ ਕੋਲੋਂ ਭੱਜ ਕੇ ਆਇਆ, ਅਦਰਵਾਈਜ਼ ਸਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿ ਇਹਨਾਂ ਨੇ ਕੀ ਕੀਤਾ ਮੇਰੇ ਬੇਟੇ ਔਰ ਹਸਬੈਂਡ ਦੇ ਨਾਲ, ਜੇ ਮੇਰਾ ਬੇਟਾ ਜਾਨ ਛੁਡਾ ਕੇ ਬਾਹਰ ਨਾ ਆਂਦਾ।
ਠੀਕ ਹੈ।
ਇਹਨਾਂ ਨੇ ਪੱਗਾਂ ਉਤਾਰੀਆਂ। ਮੈਂ ਤੁਹਾਡੇ ਸਰਦਾਰ ਭਰਾਵਾਂ ਕੋਲੋਂ ਹੱਥ ਜੋੜ ਕੇ ਇੱਕ ਭੈਣ ਤੁਹਾਡੇ ਸਾਰਿਆਂ ਕੋਲੋਂ ਇੱਕ ਦੁਆ ਮੰਗਦੀ ਆ, ਇੱਕ ਅਰਦਾਸ ਕਰਦੀ ਆ ਤੁਹਾਡੇ ਸਾਰਿਆਂ ਅੱਗੇ ਕਿ ਸਾਰੇ ਸਾਡੀ ਸਪੋਰਟ ਲਈ ਖੜੇ ਹੋਣ ਔਰ ਇਹਨਾਂ ਜੇ ਅਸੀਂ ਗਲਤ ਹਾਂ ਤੇ ਸਾਨੂੰ ਗਲਤ ਸਾਬਿਤ ਕੀਤਾ ਜਾਵੇ। ਜੇ ਇਹਨਾਂ ਨੇ ਸ਼ਰਾਬੀਆਂ ਨੇ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ ਇੱਥੇ ਆ ਕੇ, ਤੇ ਪਲੀਜ਼ ਮੇਰੀ ਸਾਰਿਆਂ ਦੇ ਅੱਗੇ ਰਿਕੁਐਸਟ ਆ, ਇਹਨਾਂ ਸਾਰਿਆਂ ਦਾ ਇਸੇ ਟਾਈਮ ਮੁਆਇਨਾ ਕਰਵਾਇਆ ਜਾਏ।
ਠੀਕ।
ਜੀ ਕੰਮ ਤੋਂ ਦੁਕਾਨ ਵਧਾ ਕੇ ਘਰੇ ਜਾਂਦੇ ਪਏ ਆ ਜੀ, ਸਾਨੂੰ ਰਸਤੇ 'ਚ ਪੁਲਿਸ ਮੁਲਾਜ਼ਮਾਂ ਨੇ ਰੋਕ ਲਿਆ।
ਹਾਂ। ਹਾਂ।
ਪੁਲਿਸ ਮੁਲਾਜ਼ਮ ਰੋਕ ਕੇ ਕਹਿੰਦੇ ਹੌਲੀ ਚਲਾ ਲਾ ਜੀ, ਪਹਿਲੀ ਗੱਲ ਬਦਤਮੀਜ਼ੀ ਨਾਲ ਬੋਲਦੇ ਪਏ।
ਹੂੰ।
ਅੱਗੋਂ ਫਾਦਰ ਸਾਹਿਬ ਕਹਿੰਦੇ ਵੀ ਤੁਸੀਂ ਮਤਲਬ ਕੀ ਹੋ ਗਿਆ? ਅੱਗੋਂ ਕਹਿੰਦੇ ਤੈਨੂੰ ਦਿਖਦਾ ਨਹੀਂ, ਤੂੰ ਹੌਲੀ ਚਲਾ ਲੈ ਜੀ।
ਹੂੰ। ਹੂੰ।
ਤੇ ਉਹਨਾਂ ਨੇ ਇੰਨੀ ਗੱਲ ਕਹੀ ਵੀ ਆਰਾਮ ਨਾਲ ਹੀ ਆਉਂਦੇ ਪਏ ਆ, ਇਹਨਾਂ ਨੇ ਅੱਗੋਂ ਦੀ ਥੱਪੜ ਕੱਢ ਕੇ ਮਾਰਤਾ ਜੀ।
ਹੂੰ।
ਪੁਲਿਸ ਵਾਲੇ ਸਾਡਾ ਕਾਗਜ਼ ਚੈੱਕ ਕਰ ਸਕਦੇ ਆ, ਜੇ ਕੋਈ ਸਾਡੇ ਕੋਲ ਡਾਕੂਮੈਂਟੇਸ਼ਨ ਨਹੀਂ ਪੂਰੇ ਆ ਕੇ ਸਾਡੇ ਚਲਾਨ ਕਰ ਸਕਦੇ, ਸਾਡੇ ਤੇ ਹੱਥ ਨਹੀਂ ਚੱਕ ਸਕਦੇ।
ਹੂੰ। ਹੂੰ।
ਉਹਨਾਂ ਨੇ ਇੰਨੀ ਗੱਲ ਕਹੀ ਵੀ ਤੂੰ ਹੱਥ ਕਿਉਂ ਚੱਕਦਾ ਮੈਂ? ਅੱਗੋਂ ਲਿਆ ਕੇ ਜੀ ਤਿੰਨ ਪੁਲਿਸ ਮੁਲਾਜ਼ਮ ਸੀਗੇ, ਡਾਂਗਾ ਮਾਰ ਮਾਰ ਕੇ ਸਾਨੂੰ ਰੋਡ ਤੇ ਇਹਨਾਂ ਨੇ ਕੁੱਟਣ ਲੱਗ ਗਏ। ਮੇਰੀ ਇਹਨਾਂ ਨੇ ਪੱਗ ਵੀ ਲਾਤੀ, ਮੈਂ ਜਾਨ ਬਚਾ ਕੇ ਆਪਣੀ ਨਿਕਲਣੀ ਸੀ, ਮੈਨੂੰ ਘੜੀਸ ਦੇ ਥਾਣੇ ਦੇ ਅੰਦਰ ਲੈ ਕੇ ਜਾਂਦੇ ਵੇ। ਮੈਂ ਇਹਨਾਂ ਦੇ ਹੱਥੋਂ ਔਖਾ ਸੌਖਾ ਹੋ ਕੇ ਨਿਕਲ ਗਿਆ ਵੀ ਮੈਂ ਫੋਨ ਕਰਕੇ ਜਾਨ ਬਚਾਵਾਂ ਆਪਣੀ, ਨਹੀਂ ਤਾਂ ਅੰਦਰ ਇਹਨਾਂ ਨੇ ਮੈਨੂੰ ਵੀ ਨਾਲ ਹੀ ਘੜੀਸਣਾ ਸੀ, ਕਿਸੇ ਨੂੰ ਘਰੇ ਪਤਾ ਵੀ ਨਹੀਂ ਲੱਗ ਪਾਣਾ ਸੀ। ਫਾਦਰ ਸਾਹਿਬ ਨੂੰ ਅੰਦਰ ਲੈ ਕੇ ਡਾਂਗਾ ਨਾਲ ਇਹਨਾਂ ਨੇ ਕੁੱਟਿਆ, ਆਪਣੇ ਕੱਪੜੇ ਆਪ ਫਾੜ ਲਏ, ਆਪਣੀ ਸਿਰ ਵੀ ਆਪ ਮਾਰ ਕੇ ਥਾਣੇ ਦੇ ਵਿੱਚ ਸਾਨੂੰ ਘੜੀਸਦੇ ਪਏ ਨੇ ਜੀ।
ਹੂੰ।
ਸਾਡਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ, ਕੰਮ ਦੁਕਾਨ ਤੋਂ ਘਰੇ ਜਾਂਦੇ ਪਏ ਆ ਜੀ। ਉੱਤੋਂ ਦੀ ਇਹਨਾਂ ਦੀ ਪੁਲਿਸ ਮੁਲਾਜ਼ਮਾਂ ਦੀ ਦਾਰੂ ਪੀਤੀ ਹੋਈ ਆ। ਸਾਨੂੰ ਪੁਲਿਸ ਮੁਲਾਜ਼ਮ ਆਪ ਕਹਿੰਦਾ ਪਿਆ ਜੀ ਮੇਰੀ ਦਾਰੂ ਪੀਤੀ ਹੋਈ, ਤੇਰੀ ਵੀ ਦਾਰੂ ਪੀਤੀ ਹੋਈ, ਗੱਲ ਬਰਾਬਰ ਹੋ ਗਈ। ਸਾਡੇ ਕੋਲ ਸੀਨ ਦਾ ਕਲਿੱਪ ਵੀ ਹੈਗਾ ਵਾ ਬੋਲਦੇ ਹੋਏ ਦਾ ਪੁਲਿਸ ਵਾਲੇ ਦਾ। ਦੱਸੋ ਜੀ, ਇਹ ਕੀ ਇਨਸਾਫ ਹੈ ਜੀ?
ਕਿੱਥੋਂ ਦੀ ਆ ਰਹੇ ਸੀ ਤੇ ਕਿੱਥੋਂ ਜਾ ਰਹੇ ਸੀ?
ਅਸੀਂ ਪਾਵਾ ਰੋਡ ਤੋਂ ਆ ਰਹੇ ਸੀ, ਜਮਾਲਪੁਰ ਘਰੇ ਜਾ ਰਹੇ ਸੀ ਆਪਣੇ। ਸਾਡੇ ਪਾਵਾ ਰੋਡ ਤੇ ਹੀ ਦੁਕਾਨ ਹੈ ਜੀ।
ਅੱਛਾ, ਤੇ ਕੁੱਟਮਾਰ ਕਿੰਨਾ ਹੋਈ ਹੈ?
ਸਾਡੇ ਦੋਨਾਂ ਨਾਲ ਹੋਈ ਹੈ ਜੀ, ਫਾਦਰ ਸਾਹਿਬ ਤੇ ਮੇਰੇ ਨਾਲ ਜੀ। ਮੈਂ ਤਾਂ ਆਪਣੀ ਜਾਨ ਬਚਾ ਕੇ ਨਿਕਲ ਗਿਆ ਜੀ। ਸਰਦਾਰ ਸਰਬਜੀਤ ਸਿੰਘ ਜੀ।
ਅੱਛਾ, ਤੇ ਹੁਣ ਫਾਦਰ ਸਾਹਿਬ ਕਿੱਥੇ ਨੇ?
ਉਹ ਥਾਣੇ ਦੇ ਅੰਦਰ ਹੀ ਨੇ ਜੀ। ਉਹਨਾਂ ਨੂੰ ਅੰਦਰ ਰੂਮ ਦੇ ਵਿੱਚ ਲੈ ਕੇ ਡਾਂਗਾ ਦੇ ਨਾਲ ਇਹਨਾਂ ਨੇ ਕੁੱਟਿਆ ਵਾ ਬੇਰਹਿਮੀ ਨਾਲ ਜੀ।
ਕਾਰਨ ਕੀ ਆ ਡਾਂਗਾ ਨੇ ਮਾਰਨਾ ਇੰਨੀ?
ਕੁਝ ਵੀ ਨਹੀਂ ਜੀ, ਗੁੰਡਾਗਰਦੀ ਪੁਲਿਸ ਦੀ, ਸ਼ਰੇਆਮ ਗੁੰਡਾਗਰਦੀ ਹੈ ਜੀ। ਆ ਬੰਦੇ ਇੱਥੇ ਗਵਾਹ ਖੜੇ ਹੋਏ ਸੀਗੇ ਸਾਡੇ ਕੋਲ, ਉਹਨਾਂ ਦੀ ਵੀ ਵੀਡੀਓ ਹੈਗੀ ਆ ਬੋਲਦੇ ਹੋਏ ਦੀ ਵੀ ਇਹ ਨਜਾਇਜ਼ ਇਹਨਾਂ ਨੇ ਕੀਤੀ। ਸਾਡੇ ਕੋਲ ਵੀਡੀਓ ਦਾ ਕਲਿੱਪ ਹੈਗਾ ਜਿਹਦੇ ਵਿੱਚ ਡਾਂਗਾ ਮਾਰਦੇ ਪਏ ਨੇ।
ਨਹੀਂ, ਬਸ ਥੋੜੀ ਜਿਹੀ ਗੱਲ ਨੂੰ ਲੈ ਕੇ ਕਿ ਇੰਨੀ
ਇੰਨੀ ਦਾਰੂ ਪੀਤੀ ਹੋਈ ਸੀਗੀ ਜੀ, ਨਸ਼ੇ ਕੀਤੇ ਹੋਏ ਉਹਨਾਂ ਦੇ। ਤੁਸੀਂ ਉਹਨਾਂ ਦੀ ਕੈਮਰੇ ਦੇ ਵਿੱਚ ਮੈਂ ਤੁਹਾਨੂੰ ਫੁਟੇਜਾਂ ਦਿਖਾਣਾ, ਤੁਸੀਂ ਆਪ ਕਹੋਗੇ ਅੱਖਾਂ ਦੇਖ ਕੇ ਉਹਨਾਂ ਦੀ ਵੀ ਦਾਰੂ ਨਸ਼ੇ ਕਿੱਦਾਂ ਦੇ ਨਹੀਂ ਕੀਤੇ ਹੋਏ ਉਹਨਾਂ ਦੇ।
ਬਸ ਕਰਨ ਦੇ ਸ਼ੋ। ਆਪਣਾ ਭਾਜੀ, ਕੀ ਮਾਮਲਾ ਹੋਇਆ ਇਸ ਸ਼ਿੰਗਾਰ ਚੌਂਕੀ ਦੇ ਬਾਹਰ?
ਭਾਜੀ, ਕੱਲ੍ਹ ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ 3 ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ 9:30 ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਚੌਂਕੀ ਦੇ ਅੱਗੇ ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ।
ਜੀ। ਜੀ।
ਕਿ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ। ਜੀ ਜੀ।
ਉਹਨਾਂ ਨੂੰ ਉੱਥੇ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਆ।
ਜੀ।
ਪਰ ਇਹ ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦਾ, ਥੋੜਾ ਸਲੋ ਚੱਲੋ।
ਜੀ।
ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ। ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੇ ਹੁੰਦੇ, ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਤੂੰ ਬੋਲਣਾ ਨਹੀਂ। ਮੈਂ ਇਹਨੂੰ ਅੰਦਰ ਲੈ ਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ। ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ।
ਜੀ।
ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ। ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹਨੇ ਧੱਕੇ ਮਾਰ ਕੇ ਦੇਖੋ ਕੀ ਹਾਲ ਕੀਤਾ।
ਜੀ। ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
ਮੇਰੇ ਸਰ ਇਹਨਾਂ ਨੇ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ।
ਜੀ।
ਮੇਰੇ ਮੱਥੇ ਸੱਟ ਲੱਗੀ ਹੈ ਜੀ।
ਜੀ।
ਤੇ ਉਹ ਜਿਹੜਾ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਦਾ ਸੀਗਾ, ਉਹ ਬੰਦੇ ਨੇ ਡਰਿੰਕ ਕੀਤੀ ਹੈ, ਉਹ ਅਰੈਸਟ ਕੀਤਾ ਸੀ।
ਜੀ।
ਸਾਡੀ ਕਸਟਡੀ ਦੇ ਵਿੱਚ ਉਹਦਾ ਮੈਡੀਕਲ ਮੁਲਾਜ਼ਾ ਕਰਾ ਰਹੇ ਹਾਂ।
ਜੀ। ਸਰ, ਇਹ ਵੀ ਉਹ ਆਰੋਪ ਲਗਾ ਰਹੇ ਨੇ, ਉਹ ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਨੇ ਕਹਿੰਦਾ ਡਰਿੰਕ ਕੀਤੀ ਹੋਈ ਸੀਗੀ, ਉਹ ਬਾਹਰ ਆਰੋਪ ਲਾ ਰਹੇ ਨੇ।
ਤੁਹਾਡੇ ਸਾਹਮਣੇ ਹੈ ਜੀ, ਦੇਖੋ, ਤੁਹਾਡੇ ਸਾਹਮਣੇ ਲੱਗਦੇ ਸੀ ਕੀਤੇ ਆ।
ਜੀ।
ਕੀ ਮਾਮਲਾ ਹੈ ਕੀ ਸਰ, ਥੋੜਾ ਦੱਸੋਗੇ?
ਤੇ ਇੱਕ ਤੁਹਾਡੇ ਸਰ ਸੱਟ ਲੱਗੀ ਹੋਈ ਹੈ, ਇਹ ਕੀ ਹੈ ਜਿਹੜਾ ਬਲੱਡ ਨਿਕਲ ਰਿਹਾ?
ਸਰ, ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ
ਚੌਕੀ ਤੋੜ ਕੇ ਜੋ ਸਾਰੇ ਅੰਦਰ ਵੜੇ।
ਇੱਥੇ ਸਰ ਵੱਜਿਆ ਕੀ ਹੈ?
ਸਰ, ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤਾਂ ਇਹਨਾਂ ਨੂੰ ਰੋਕ ਰਿਹਾ ਸੀ ਕਿ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ।
ਜੀ ਜੀ
ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ, ਸਾਡੀ ਤਾਂ ਚੌਕੀ ਭੰਨਣ ਲੱਗ ਗਈ ਆ ਸਾਰਾ ਤੋੜ।
ਸਾਰੀ ਤੋੜੀ ਹੈ ਜੇ ਦੇਖ ਲਓ ਤੁਸੀਂ ਆਪ।
ਜੀ, ਤੇ ਹੁਣ ਸਰ ਉਹਨਾਂ ਦਾ ਵੀ ਮੈਡੀਕਲ ਕਰਵਾਇਆ ਜਾਊਗਾ?
ਬਿਲਕੁਲ ਕਰਾਇਆ ਜਾਊਗਾ ਜੀ, ਕਰਾ ਕੇ ਲਿਆਉਣਾ ਜੀ।
ਹਾਂਜੀ, ਜ਼ਰੂਰ ਜੀ।
ਉਹ ਬਾਹਰ ਇਹੀ ਗੱਲ ਕਰ ਰਹੇ ਨੇ, ਕਹਿੰਦੇ ਜੀ ਪੁਲਿਸ ਮੁਲਾਜ਼ਮ ਵੀ ਆਪਣਾ ਮੈਡੀਕਲ ਕਰਵਾਉਣ, ਅਸੀਂ ਵੀ ਆਪਣਾ ਕਰਵਾਵਾਂਗੇ।
ਬਿਲਕੁਲ ਕਰਾਵਾਂਗੇ।
ਅਸੀਂ ਕਰਾਵਾਂਗੇ ਜੀ ਆਪਣਾ, ਆਪਾਂ ਤਾਂ ਲੱਤਾਂ ਪੈਰਾਂ ਤੋਂ ਕਰਾਵਾਂਗੇ। ਇਹਨਾਂ ਦਾ ਪਹਿਲਾਂ।